ਸਤਿ ਸ੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ Kabaddi ਫਾਈਨਲ ਰਿਜ਼ਲਟਾਂ ਦੀ ਵੀਡੀਓ। ਪਹਿਲੇ Kabaddi ਕੱਪ ਦੀ ਗੱਲ ਕਰੀਏ ਤਾਂ ਨਿਹਾਲ ਸਿੰਘ ਵਾਲਾ ਮੋਗਾ, ਜਿੱਥੇ ਪੰਜਾਬ ਐਸੋਸੀਏਸ਼ਨ ਦੇ 8 ਅਕੈਡਮੀਆਂ ਦੇ ਮੈਚ ਕਰਵਾਏ ਗਏ। ਇੱਥੇ ਫਾਈਨਲ ਮੈਚ ਚੜ੍ਹਦੀ ਕਲਾ ਕਲੱਬ ਜਲੰਧਰ ਵਰਸਸ ਮਾਤਾ ਵਿਦਿਆ ਦੇਵੀ ਅਕੈਡਮੀ ਪੋਜੇਵਾਲ ਵਿਚਕਾਰ ਖੇਡਿਆ ਗਿਆ। ਇੱਥੇ ਫਸਟ Kabaddi ਕਲੱਬ ਜਲੰਧਰ ਤੇ ਸੈਕੰਡ ਪੋਜੇਵਾਲ ਦੀ ਟੀਮ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਜਪ ਖਡੂਰ ਸਾਹਿਬ ਰਿਹਾ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਵਿਕਾਸ ਅਲੇਵਾ ਬੈਸਟ ਰਿਹਾ। ਤੇ ਇੱਥੇ ਪਹਿਲਾ ਇਨਾਮ 2 ਲੱਖ ਤੇ ਦੂਜਾ ਇਨਾਮ 1.5 ਲੱਖ ਸੀ ਤੇ ਬੈਸਟਾਂ ਨੂੰ ਨੁਕਰੇ ਬਸੇਰੇ ਸੀ।
ਅੱਗੇ ਗੱਲ ਕਰਦੇ
Kabaddi ਸ਼ੋਅ ਮੈਚ ਵਡਾਲਾ ਵਿਰਾਮ ਅੰਮ੍ਰਿਤਸਰ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ 1 ਲੱਖ, ਦੂਜਾ ਇਨਾਮ 90,000 ਸੀ। ਤੇ ਇੱਥੇ ਸ਼ੋਅ ਮੈਚ ਸੁਰ ਸਿੰਘ ਬੈਂਕਾ ਵਰਸਸ ਪੰਜਾਬ ਲਾਇਨਜ਼ ਵਿਚਕਾਰ ਖੇਡਿਆ ਗਿਆ ਤੇ ਫਸਟ ਸੁਰ ਸਿੰਘ ਰਹੀ ਤੇ ਸੈਕੰਡ ਪੰਜਾਬ ਲਾਇਨ ਰਹੀ। ਅੱਗੇ ਗੱਲ ਕਰਦੇ ਹਾਂ Kabaddi ਕੱਪ ਮੁੱਲਾਂਵਾਲ ਪਾਸਵਾਲ ਕਰਵਾਇਆ ਗਿਆ। ਇੱਥੇ ਫਾਈਨਲ ਮੈਚ ਘੁਮਾਣ ਤੇ ਗੁਰਦਾਸਪੁਰ ਵਿਚਕਾਰ ਖੇਡਿਆ ਗਿਆ। ਫਸਟ ਘੁਮਾਣ ਦੀ ਟੀਮ ਰਹੀ ਤੇ ਗੁਰਦਾਸਪੁਰ ਸੈਕਿੰਡ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਗੁਰਲਾਲ ਸੋਲ ਰਿਹਾ ਤੇ ਬੈਸਟ ਜਾਫੀ ਬੱਲਾ ਤੇ ਸੇਵਕ ਸੁਰਖਪੁਰ ਰਿਹਾ। ਤੇ ਅੱਗੇ ਗੱਲ ਕਰਦੇ ਹਾਂ Kabaddi ਕੱਪ ਪੁੰਡਲੀ ਕੈਥਲ ਹਰਿਆਣਾ, ਜਿੱਥੇ ਪਹਿਲਾ ਇਨਾਮ 1 ਲੱਖ, ਦੂਸਰਾ ਇਨਾਮ 71,000 ਸੀ ਤੇ ਚੌਥਾ ਤੇ ਤੀਜਾ 21,000 ਸੀ ਤੇ ਬੈਸਟਾਂ ਨੂੰ ਇੱਥੇ 21-21 ਹਜ਼ਾਰ ਸੀ। ਇੱਥੇ ਫਾਈਨਲ ਮੈਚ ਮੋਰਖੀ ਵਰਸਸ ਬਾਹੂ ਅਕਬਰ ਵਿਚਕਾਰ ਖੇਡਿਆ ਗਿਆ। ਫਸਟ ਬਾਹੂ ਅਕਬਰ ਰਹੀ ਤੇ ਸੈਕਿੰਡ ਮੋਰਖੀ ਦੀ ਟੀਮ ਰਹੀ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਹੀ ਇੱਕ ਛੋਟੀ ਜਿਹੀ ਰਿਕੁਐਸਟ, ਜੇਕਰ ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।